Punjab Diary.
ਹਰੇਕ ਗੱਲ ਤੇ ਯੂ ਟਰਨ ਲੈ ਰਹੇ ਆ, ਹਰੇਕ ਗੱਲ ਤੋਂ ਭੱਜ ਰਹੀ ਹੈ ਸਰਕਾਰ ਤੇ ਇਹਨਾਂ ਦੇ ਜਿਹੜੇ ਨੁਮਾਇੰਦੇ ਆ ਉਹ ਜਿਹੜਾ ਮਰਜ਼ੀ ਟਰਨ ਲਈ ਜਾਣ। ਹਾਲੀ ਸਾਹਿਬ, ਇਹ ਸਾਡੇ Faridkot ਦਾ ਸਵਾਲ ਹੈ ਤੇ ਤਕੜੇ ਹੋ ਕੇ Faridkot ਦੀ ਲੜਾਈ ਲੜਾਂਗੇ। ਜੀਵਨ ਦੇ ਤੌਰ ਤੇ ਬਿਲਕੁਲ ਧੱਕਾ ਹੋ ਰਿਹਾ। ਸੋ ਹਰੇਕ ਪੱਖ ਨੂੰ ਐਕਸਪਲੋਰ ਕਰਕੇ Faridkot ਵਾਸੀਆਂ ਦੇ ਨਾਲ ਇਸ ਲੜਾਈ ਵਿੱਚ 100% ਜੋ ਵੀ ਯੋਗਦਾਨ ਪਾ ਸਕੇ ਡਟ ਕੇ ਪਾਵਾਂਗੇ। ਸਾਰੇ ਦਰਖਤ ਖਤਮ ਕਰ ਦਿੱਤੇ, ਉਜਾੜ ਤੇ। ਇੱਕ ਦਰਖਤ ਤਿਆਰ ਹੋਣ 'ਚ ਹਾਲੀ ਸਾਹਿਬ ਮੁੱਦਤਾਂ ਲੱਗ ਜਾਂਦੀ ਹੈ, ਕਈ ਸਾਲ ਲੱਗ ਜਾਂਦੇ, ਤੇ ਇੱਕ ਮਿੰਟ 'ਚ ਉਜਾੜ ਕੇ ਮਸ਼ੀਨਾਂ ਹੋ ਜਾਂਦੀਆਂ। ਉਹ ਪ੍ਰੋਜੈਕਟ ਵਾਇਬਲ ਨਹੀਂਗਾ, ਉਹ ਸਹੀ ਨਹੀਂਗਾ। ਸੋ ਉਹਦੇ ਤੇ ਸਰਕਾਰ ਸੰਜੀਦਾ ਹੋ ਕੇ ਇਹਦਾ ਕੋਈ ਹੱਲ ਕੱਢੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਦੀਆਂ ਜੌੜੀਆਂ ਨਹਿਰਾਂ ਨੂੰ ਕੰਕਰੀਟੀਕਰਨ ਦਾ ਕੰਮ ਹੋਣਾ ਤੇ ਉਸ ਨੂੰ ਲੈ ਕੇ Faridkot ਦੀਆਂ 93 ਜਥੇਬੰਦੀਆਂ ਇਕਜੁੱਟ ਹੋ ਕੇ ਜਲ ਜੀਵਨ ਮੋਰਚਾ ਬਣਾ ਕੇ ਇਸ ਦਾ ਵਿਰੋਧ ਕਰ ਰਹੀਆਂ ਤੇ ਇਸ ਵਿਰੋਧ ਦੇ ਬਾਵਜੂਦ ਸਰਕਾਰ ਨੇ 10 ਜਨਵਰੀ ਤੋਂ ਇਹਨਾਂ ਨਹਿਰਾਂ ਨੂੰ ਪੱਕੀਆਂ ਕਰਨ ਦਾ ਕੰਮ ਆਰੰਭਣ ਦਾ ਐਲਾਨ ਕਰ ਦਿੱਤਾ ਹੈ ਤੇ 10 ਜਨਵਰੀ ਤੋਂ ਨਹਿਰਾਂ ਦੇ ਵਿੱਚ ਬੰਦੀ ਆ ਰਹੀ ਆ, ਇਸ ਬਾਰੇ ਵੀ ਲਿਖਤੀ ਰੂਪ ਦੇ ਵਿੱਚ ਆ ਗਿਆ। ਇਸ ਨੂੰ ਲੈ ਕੇ ਜਥੇਬੰਦੀਆਂ ਨੇ ਸੰਘਰਸ਼ ਤੇਜ਼ ਕਰ ਦਿੱਤਾ ਹੈ ਤੇ ਹੁਣ ਇੱਕ ਵਾਰੀ ਫੇਰ ਕੁਸ਼ਲਦੀਪ ਸਿੰਘ ਢਿੱਲੋਂ ਨੇ ਇਹਨਾਂ ਜਥੇਬੰਦੀਆਂ ਦਾ ਸਾਥ ਦੇਣ ਦਾ ਐਲਾਨ ਕੀਤਾ ਹੈ। Punjab Diary ਦੇ ਨਾਲ ਗੱਲਬਾਤ ਕਰਦਿਆਂ ਸਰਦਾਰ ਢਿੱਲੋਂ ਨੇ ਕਿਹਾ ਕਿ Faridkot ਦਾ ਕਿਸੇ ਵੀ ਹਾਲਤ ਦੇ ਵਿੱਚ ਉਜਾੜਾ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜਿਉਂ ਹੀ ਕੰਕਰੀਟ ਵਾਲੀਆਂ ਨਹਿਰਾਂ ਬਣਦੀਆਂ ਤਾਂ ਜਿਵੇਂ ਜਲ ਜੀਵਨ ਬਚਾਓ ਮੋਰਚਾ ਕਹਿ ਰਿਹਾ, ਉਸੇ ਤਰ੍ਹਾਂ ਹੀ ਤਬਾਹੀ ਹੋਣੀ ਆ। Faridkot ਦਾ ਪਾਣੀ ਹੇਠਾਂ ਚਲਾ ਜਾਣਾ, ਪੀਣ ਲਈ ਸਾਫ਼ ਪਾਣੀ ਨਹੀਂ ਮਿਲਣਾ, ਦਰਖਤ ਕੱਟੇ ਜਾਣੇ ਆ ਤੇ ਹੋਰ ਬਹੁਤ ਉਜਾੜਾ ਹੋਣਾ। ਉਹਨਾਂ ਕਿਹਾ ਕਿ ਇਹ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋਣ ਦਿੱਤਾ ਜਾਵੇਗਾ ਤੇ ਇਹਨਾਂ ਜਥੇਬੰਦੀਆਂ ਦਾ ਜੋ ਵੀ ਹੋ ਸਕਿਆ ਸਾਥ ਦੇਣਗੇ। ਜੋ ਵੀ ਇਹ ਜਥੇਬੰਦੀਆਂ ਸੰਘਰਸ਼ ਉਲੀਕਣਗੀਆਂ, ਉਸ ਦੇ ਵਿੱਚ ਕਾਂਗਰਸ ਵੱਲੋਂ ਉਹ ਪੂਰੀ ਤਰ੍ਹਾਂ ਸਪੋਰਟ ਕਰਨਗੇ ਤੇ ਖੁਦ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
ਦੇਖੋ ਹਾਲੀ ਸਾਹਿਬ, Faridkot ਇੱਕ ਇਹੋ ਜਿਹਾ ਸ਼ਹਿਰ ਹੈ ਜਿਹੜਾ ਇਹਨਾਂ ਦੋਨਾਂ ਨਹਿਰਾਂ ਦੇ ਕੰਢੇ ਤੇ ਵਸਿਆ ਹੋਇਆ। ਨਹਿਰਾਂ ਸ਼ਹਿਰ ਦੇ ਵਿੱਚ ਦੀ ਜਾਂਦੀਆਂ। ਸੋ ਬਦਕਿਸਮਤੀ ਹੈ Faridkot ਦੀ ਕਿ Faridkot ਦਾ ਜਿਹੜਾ ਥੱਲੜਾ ਪਾਣੀ ਹੈ ਉਹ ਚੰਗਾ ਨਹੀਂਗਾ, ਉਹ ਪੀਣ ਦੇ ਲਾਇਕ ਨਹੀਂਗਾ। ਸੋ ਜਿਹੜੇ ਨਹਿਰਾਂ 'ਚੋਂ ਪਾਣੀ ਦੀ ਸੀਪੇਜ ਹੁੰਦੀ ਹੈ, ਉਹ ਸੀਪੇਜ ਕਾਰਨ ਬਹੁਤ ਲੋਕ ਪੀਣ ਵਾਲੇ ਪਾਣੀ ਇਸਤੇਮਾਲ ਕਰਦੇ। ਨਲਕੇ ਲੱਗੇ ਹੋਏ ਆ ਨਹਿਰਾਂ ਤੇ। ਬਹੁਤ ਲੋਕ ਜਿਹੜੇ Faridkot ਸ਼ਹਿਰ ਦੇ ਵਾਸੀ ਹੈ ਉਹ ਇਹਨਾਂ ਨਹਿਰਾਂ ਤੋਂ ਪਾਣੀ ਲੈ ਕੇ ਜਾਂਦੇ ਆ, ਜਿਹੜਾ ਡੇਲੀ ਯੂਜ਼ ਵਿੱਚ ਪੀਂਦੇ ਆ, ਰੋਟੀ ਬਣਾਉਣ ਦੇ ਕੰਮ ਆਉਂਦਾ। ਸੋ ਬਿਲਕੁਲ ਜਿਹੜੀ ਮੰਗ ਹੈ ਸਾਡੇ Faridkot ਦੇ ਸੰਗਤ ਦੀ, ਉਹ 100% ਜਾਇਜ਼ ਹੈ।
ਕਿ ਇਹ ਸੋਚਣਾ ਚਾਹੀਦਾ, ਜੇ ਬਿਲਕੁਲ ਕੰਕਰੀਟ ਜੋ ਪਿੱਛੋਂ ਜਿਵੇਂ ਤੁਰਿਆ ਆ ਰਿਹਾ ਇਹ ਪ੍ਰੋਜੈਕਟ ਹੈ, ਜੇ ਉਵੇਂ ਬਣਾ ਦਿੱਤੀ ਤੇ ਸੀਪੇਜ ਬੰਦ ਹੋ ਜੂ, ਉਹਦਾ ਬਹੁਤ ਵੱਡਾ ਨੁਕਸਾਨ ਹੋਊਗਾ, ਖਾਸ ਕਰਕੇ Faridkot ਵਾਸੀਆਂ ਦਾ, Faridkot ਸ਼ਹਿਰ ਦਾ। ਸੋ ਮੈਂ ਜਿਹੜੀਆਂ ਜਥੇਬੰਦੀਆਂ ਇਹਦਾ ਵਿਰੋਧ ਕਰ ਰਹੀਆਂ, ਮੈਂ 100% ਉਹਨਾਂ ਦੇ ਨਾਲ ਸਾਰਿਆਂ ਨਾਲ ਸਲਾਹ ਕਰਕੇ ਜੋ ਵੀ ਕਿਸੇ ਕਿਸਮ ਦਾ ਵੀ ਸੰਘਰਸ਼ ਵਿੱਢਣਾ ਹੋਊਗਾ, ਤਕੜੇ ਹੋ ਕੇ ਵਿੱਢਾਂਗੇ। ਕਿਸੇ ਹਾਲਤ 'ਚ ਵੀ ਇਹ ਨਹੀਂ ਚਾਹੁੰਦੇ ਕਿ Faridkot ਦਾ ਨੁਕਸਾਨ ਹੋਵੇ, ਕਿਉਂਕਿ ਪਾਣੀ ਇੱਕ ਮੁੱਢਲੀ ਚੀਜ਼ ਹੈ ਜੀਵਨ ਵਾਸਤੇ, ਤੇ ਜੇ ਪਾਣੀ ਖਰਾਬ ਹੋ ਗਿਆ ਤੇ ਫਿਰ ਇਸ ਜੀਵਨ ਦਾ ਵੀ ਕੀ ਅਰਥ ਰਹਿ ਗਿਆ। ਦੂਜੀ ਬੇਨਤੀ ਹੈ, ਬਹੁਤ ਦਰਖਤ ਨੇ ਇਹਨਾਂ ਨਹਿਰਾਂ ਤੇ, ਤੇ ਖਾਸ ਕਰਕੇ ਸਾਡੀਆਂ ਸੁਸਾਇਟੀਆਂ ਨੇ ਬੜੇ ਦਰਖਤਾਂ ਨੂੰ ਲਾਇਆ ਵੀ ਹੈ। ਮੈਨੂੰ ਵੀ ਬੜਾ ਸ਼ੌਕ ਸੀ, ਮੈਂ ਵੀ ਇਹਨਾਂ ਨਹਿਰਾਂ ਤੇ ਜਿਵੇਂ ਸੈਰਗਾਹ ਬਣਾਈ ਸੀਗੀ, ਹੋਰ ਬਹੁਤ ਦਰਖਤ ਲਗਵਾਏ ਸੀ, ਉਹ ਸਾਰੇ ਦਰਖਤ ਇਹਨਾਂ ਨੇ ਪੁੱਟ ਦੇਣੇ, ਉੱਜੜ ਜਾਣੇ। ਪਿੱਛੋਂ ਜਿੱਥੋਂ ਇਹ ਨਹਿਰਾਂ ਬਣ ਕੇ ਆ ਰਹੀਆਂ, ਸਾਰੇ ਦਰਖਤ ਖਤਮ ਕਰ ਦਿੱਤੇ, ਉਜਾੜ ਤੇ। ਇੱਕ ਦਰਖਤ ਤਿਆਰ ਹੋਣ 'ਚ ਹਾਲੀ ਸਾਹਿਬ ਮੁੱਦਤਾਂ ਲੱਗ ਜਾਂਦੀ ਹੈ, ਕਈ ਸਾਲ ਲੱਗ ਜਾਂਦੇ, ਤੇ ਇੱਕ ਮਿੰਟ 'ਚ ਉਜਾੜ ਕੇ ਮਸ਼ੀਨਾਂ ਹੋ ਜਾਂਦੀਆਂ। ਉਹਦੇ ਨਾਲ ਜੋ ਦਰਖਤ ਉੱਜੜਨਗੇ, ਨਾਲ ਜਿਹੜੇ ਸਾਡੇ ਇੱਥੇ ਪੰਛੀ ਰਹਿੰਦੇ ਆ ਜਾਂ ਜਾਨਵਰ ਰਹਿੰਦੇ ਆ, ਉਹਨਾਂ ਦਾ ਵੀ ਵਿਚਾਰਿਆਂ ਦਾ ਬਹੁਤ ਨੁਕਸਾਨ ਹੋਏਗਾ। ਸੋ ਜਿਹੜੀ ਸਾਡੀ Faridkot ਵਾਸੀਆਂ ਦੀ ਇਹ ਮੰਗ ਹੈ ਕਿ ਇੱਥੇ ਜ਼ਰੂਰ ਸਰਕਾਰ ਨੂੰ ਇਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਮੈਨੂੰ ਪਤਾ ਲੱਗਿਆ ਇਹਨਾਂ ਨੇ ਨਵਾਂ ਪ੍ਰੋਜੈਕਟ ਬਣਾਇਆ ਰੀਚਾਰਜ ਕਰਨ ਦਾ। ਉਹ ਪ੍ਰੋਜੈਕਟ ਵੀ ਮੈਂ ਜਿੱਥੋਂ ਤੱਕ ਪੜ੍ਹਿਆ, ਉਹ ਪ੍ਰੋਜੈਕਟ ਵਾਇਬਲ ਨਹੀਂਗਾ, ਉਹ ਸਹੀ ਨਹੀਂਗਾ। ਸੋ ਉਹਦੇ ਤੇ ਸਰਕਾਰ ਸੰਜੀਦਾ ਹੋ ਕੇ ਇਹਦਾ ਕੋਈ ਹੱਲ ਕੱਢੇ ਤਾਂ ਕਿ ਸਾਨੂੰ ਪੀਣ ਵਾਲੇ ਪਾਣੀ ਦੀ ਮੁਸ਼ਕਲ ਨਾ ਆਵੇ, ਸੀਪੇਜ ਹੁੰਦੀ ਰਵੇ, ਆਲੇ ਦੁਆਲੇ ਪੀਣ ਵਾਲੇ ਪਾਣੀ ਦਾ ਮਸਲਾ ਹੱਲ ਹੁੰਦਾ ਰਵੇ, ਤੇ ਜਿਹੜੇ ਸਾਡੇ ਇਹ ਦਰਖਤ ਲੱਗੇ ਆ ਇਹਨਾਂ ਦਾ ਨੁਕਸਾਨ ਨਾ ਹੋਵੇ। ਸੋ ਸਰਕਾਰ ਇਹ ਧਿਆਨ ਨਾਲ ਸਮਝ ਲੇ ਕਿ ਬਿਲਕੁਲ ਹੀ ਅਸੀਂ ਇਸ ਇਲਾਕੇ ਨੂੰ ਉੱਜੜਨ ਨਹੀਂ ਦੇਵਾਂਗੇ। ਡਟ ਕੇ ਜੋ ਲੜਾਈ ਲੜਨੀ ਪਈ ਲੜਾਂਗੇ, ਤਕੜੇ ਹੋ ਕੇ ਜੋ ਸੰਘਰਸ਼ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਕਰਨ ਦੀ ਲੋੜ ਪਈ ਉਹ ਕਰਾਂਗੇ, ਤੇ ਲੀਗਲੀ ਵੀ ਅਸੀਂ ਹਾਈ ਕੋਰਟ ਦਾ ਵੀ ਦਰਵਾਜ਼ਾ ਖਟਕਾਵਾਂਗੇ, ਕਿਉਂਕਿ ਬਿਲਕੁਲ ਧੱਕਾ ਹੋ ਰਿਹਾ ਐਨਵਾਇਰਮੈਂਟ ਤੌਰ ਤੇ, ਠੀਕ ਹੈ, ਜਨਜੀਵਨ ਦੇ ਤੌਰ ਤੇ ਬਿਲਕੁਲ ਧੱਕਾ ਹੋ ਰਿਹਾ। ਸੋ ਹਰੇਕ ਪੱਖ ਨੂੰ ਐਕਸਪਲੋਰ ਕਰਕੇ Faridkot ਵਾਸੀਆਂ ਦੇ ਨਾਲ ਇਸ ਲੜਾਈ ਵਿੱਚ 100% ਜੋ ਵੀ ਯੋਗਦਾਨ ਪਾ ਸਕੇ ਡਟ ਕੇ ਪਾਵਾਂਗੇ।
ਜਥੇਬੰਦੀਆਂ ਨੂੰ ਲੱਗ ਰਿਹਾ ਕਿ ਵਿਧਾਇਕ ਤਾਂ ਯੂ ਟਰਨ ਲੈ ਗਿਆ ਤੇ ਹੁਣ ਵੱਡਾ ਸੰਘਰਸ਼ ਹੀ ਇਸ ਮਾਮਲੇ ਦਾ ਹੱਲ ਹੋ ਸਕਦਾ।
ਦੇਖੋ, ਵੈਸੇ ਤਾਂ ਇਹ ਸਰਕਾਰ ਮਸ਼ਹੂਰ ਆ ਯੂ ਟਰਨ ਵਾਸਤੇ, ਤੇ ਮੈਂ ਸਮਝਦਾ ਕਿ ਬੜੀ ਨਮੋਸ਼ੀ ਦੀ ਗੱਲ ਹੈ, ਕਿਉਂਕਿ ਇਹ ਸਰਕਾਰ ਪੈਦਾ ਹੋਈ ਸੀ ਦਰੀ ਵਿਛਾਉਣ ਤੋਂ, ਧਰਨਿਆਂ ਚੋਂ ਤੇ ਵੱਡੀਆਂ ਗੱਲਾਂ ਤੇ ਵੱਡੇ ਵਾਅਦੇ ਕਰਨ ਚੋਂ, ਤੇ ਹੁਣ ਹਰੇਕ ਗੱਲ ਤੇ ਯੂ ਟਰਨ ਲੈ ਰਹੇ ਆ, ਹਰੇਕ ਗੱਲ ਤੋਂ ਭੱਜ ਰਹੀ ਹੈ ਸਰਕਾਰ ਤੇ ਇਹਨਾਂ ਦੇ ਜਿਹੜੇ ਨੁਮਾਇੰਦੇ ਆ ਉਹ ਜਿਹੜਾ ਮਰਜ਼ੀ ਟਰਨ ਲਈ ਜਾਣ। ਹਾਲੀ ਸਾਹਿਬ, ਇਹ ਸਾਡੇ Faridkot ਦਾ ਸਵਾਲ ਹੈ ਤੇ ਤਕੜੇ ਹੋ ਕੇ Faridkot ਦੀ ਲੜਾਈ ਲੜਾਂਗੇ। ਸਾਰੇ ਜਥੇਬੰਦੀਆਂ ਨਾਲ ਸਲਾਹ ਕਰਾਂਗੇ, ਜੋ ਸਾਨੂੰ ਜ਼ਿੰਮੇਵਾਰੀ ਮਿਲੂਗੀ ਉਸ ਸੰਘਰਸ਼ ਵਿੱਚ ਤਕੜੇ ਹੋ ਕੇ ਹਿੱਸਾ ਪਾਵਾਂਗੇ। ਹਰੇਕ।